ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸਵੇਰ ਦਾ 8:45 ਦਾ। ਡਸਟਿੰਗ ਵਗੈਰਾ ਮੈਂ ਕਰ ਲਈ ਤੇ ਹੁਣ ਮੈਂ ਕਰਦੀ ਆਪਣਾ ਬ੍ਰੇਕਫਾਸਟ। ਬ੍ਰੇਕਫਾਸਟ ਅੱਜ ਮੇਰਾ ਲੇਟ ਹੋ ਗਿਆ ਕਿਉਂਕਿ ਮੈਂ ਦਾਲ ਵਾਲੀ ਪਰੌਂਠੀ ਖਾਣੀ ਸੀ। ਮੈਂ ਦਵਿੰਦਰ ਨੂੰ ਉਡੀਕੀ ਗਈ ਵੀ ਚਲੋ ਇਕੱਠੇ ਹੀ ਬਣਾ ਲੂੰਗੀ। ਹੁਣ ਕਹਿੰਦੇ 10-15 ਮਿੰਟ ਲੱਗਣਗੇ। 10-15 ਮਿੰਟ ਕਰਦੇ ਕਰਦੇ ਆਏਂ ਨਹੀਂ ਪਤਾ ਅੱਧਾ ਘੰਟਾ ਲੱਗ ਜੇ। ਫਿਰ ਮੈਨੂੰ ਲੱਗੀ ਪਈ ਸੀ ਭੁੱਖ, ਕੁਛ ਮੈਂ ਕੰਮ ਕਰਦਾ, ਕੁਛ ਮੈਨੂੰ ਆਦਤ ਪੈ ਗਈ ਹੈ ਨਾ ਆਪਦੇ ਟਾਈਮ 'ਤੇ ਖਾਣ ਦੀ। ਫਿਰ ਉਦੋਂ ਭੁੱਖ ਲੱਗਦੀ ਲੱਗਦੀ ਮੈਂ ਲੈ ਕੇ ਆਈ ਹਾਂ ਦਾਲ ਵਾਲੀ ਪਰੌਂਠੀ ਬਣਾ ਕੇ, ਦਹੀਂ, ਥੋੜ੍ਹਾ ਜਿਹਾ ਮੱਖਣ ਨਾਲ ਮਿਰਚ ਦਾ ਅਚਾਰ, ਅਤੇ ਆਪਾਂ ਕਰਦੇ ਆਪਣਾ ਬ੍ਰੇਕਫਾਸਟ। ਅੱਜ ਨਾ ਦਾਲ ਸਬਜ਼ੀ ਨਹੀਂ ਕੋਈ ਹੈਗੀ ਸੀ ਆਪਸ਼ਨ, ਕੱਦੂ ਪਿਆ ਸੀ। ਦਵਿੰਦਰ ਕਹਿੰਦੇ ਕੱਦੂ ਨਾ ਬਣਾਓ, ਕੱਦੂ ਨਹੀਂ ਖਾਣਾ ਹੈਗਾ। ਕਹਿੰਦੇ ਤੂੰ ਤਾਂ ਦਾਲ ਬਚੀ ਸੀ ਕੱਲ੍ਹ ਵਾਲੀ ਜਿਹੜੀ, ਕਹਿੰਦੇ ਦਾਲ ਵਾਲੇ ਪਰੌਂਠੇ ਬਣਾ ਲਓ, ਮੈਂ ਖੁਸ਼ ਹੋ ਕੇ ਖਾ ਲੂੰ, ਪਰ ਕੱਦੂ ਨਾ ਬਣਾਓ। ਅਤੇ ਹੋਰ ਕੋਈ ਆਪਸ਼ਨ ਨਹੀਂ ਸੀ, ਸੁੱਕੀ ਦਾਲਾਂ ਦੇ ਆਪਸ਼ਨ ਸੀ। ਫਿਰ ਦਾਲ ਕੱਲ੍ਹ ਹੀ ਖਾ ਕੇ ਹਟੇ, ਸਵੇਰੇ ਸ਼ਾਮ ਦੋ ਵਾਰ ਖਾ ਲਈ ਹੈ ਨਾ। ਫਿਰ ਦਾਲ ਪਈ ਸੀ, ਦਾਲ ਵਾਲੇ ਪਰੌਂਠੇ ਬਣਾ ਲਏ, ਸਬਜ਼ੀ ਮੈਂ ਕੋਈ ਬਣਾਈ ਨਹੀਂ। ਫਿਰ ਮੈਂ ਸੋਚਿਆ ਚਲੋ ਮੈਂ ਵੀ ਇੱਕ ਕਰ, ਪਹਿਲਾਂ ਮੈਂ ਸੋਚਿਆ ਬ੍ਰੇਕਫਾਸਟ ਵਿੱਚ ਦਹੀਂ ਲੈ ਲੂੰਗੀ, ਦਹੀਂ ਨਾਲ ਮੈਂ ਐਪਲ ਲੈ ਲੂੰ, ਗ੍ਰੀਨ ਐਪਲ। ਫਿਰ ਮੈਂ ਕਿਹਾ ਦਹੀਂ ਤਾਂ ਮੈਂ ਹੁਣ ਵੀ ਖਾ ਲੂੰ, ਨਾਲ ਇੱਕ ਪਰੌਂਠੀ ਲੈ ਲੈਣੀ ਹੈਗੀ। ਅਤੇ ਮੈਂ ਵੀ ਦਾਲ ਵਾਲੀ ਪਰੌਂਠੀ ਲੈ ਲਈ ਅਤੇ ਕਰਦੇ ਹੁਣ ਬ੍ਰੇਕਫਾਸਟ। ਬ੍ਰੇਕਫਾਸਟ ਹੋ ਜੂ, ਫਿਰ ਲੰਚ ਦਾ ਫਿਕਰ ਹੋਊ, ਲੰਚ ਵਿੱਚ ਕੀ ਕਰੂੰਗਾ ਜੇ ਮੈਂ ਕੋਈ ਸਬਜ਼ੀ ਨਹੀਂ ਬਣਾਈ। ਦੇਖੂੰਗਾ ਲੰਚ ਵਿੱਚ ਕੋਈ ਖਿਚੜੀ ਜਾਂ ਪੁਲਾਓ ਬਣਾ ਲੂੰਗੀ। ਚਲੋ ਜੀ, ਇੰਜੋਏ ਕਰਦੇ ਹਾਂ ਆਪਣੀ ਦਾਲ ਵਾਲੀ ਪਰੌਂਠੀ।
ਅੱਜ ਨਾ ਸਵੇਰੇ ਚਾਹ ਪੀਂਦੇ ਮੈਂ ਲੱਗ ਗਈ ਸੀ ਡਸਟਿੰਗ ਕਰਨ, ਕਿਉਂਕਿ ਆਹ ਵਾਲੇ ਰੂਮਸ ਦੀ ਡਸਟਿੰਗ ਮੈਂ ਜਦੋਂ ਡੀਪ cleaning ਕਰੀ ਸੀ ਉਦੋਂ ਦੀ ਕਰੀ ਹੋਈ ਹੈ, ਉਸ ਤੋਂ ਬਾਅਦ ਡਸਟਿੰਗ ਹੋਈ ਨਹੀਂ ਇਹਨਾਂ ਦੀ। ਹੁਣ ਤਾਂ ਵੈਸੇ ਡਸਟ ਵੀ ਘੱਟ ਆਉਂਦੀ ਹੈ, ਪਰ ਫਿਰ ਵੀ ਹਫ਼ਤੇ ਵਾਂਗੂ ਹੋ ਗਿਆ ਅਤੇ ਹਫ਼ਤੇ 'ਚ ਤਾਂ ਇੱਕ ਵਾਰ ਦੋ ਵਾਰ ਡਸਟਿੰਗ ਜ਼ਰੂਰ ਕਰਨੀ ਚਾਹੀਦੀ ਹੈ। ਰੋਜ਼ ਤਾਂ ਚਾਹੇ ਨਾ ਕਰੀਏ, ਰੋਜ਼ ਤਾਂ ਹੁੰਦੀ ਵੀ ਨਹੀਂ ਹੈਗੀ। ਐਂ ਰੋਜ਼ ਦੇ ਅਲੱਗ ਅਲੱਗ ਕੰਮ ਹੋ ਜਾਂਦੇ ਨੇ, ਕਦੇ ਕੋਈ ਕੰਮ ਕਰ ਲਿਆ, ਕਦੇ ਕੋਈ ਕਰ ਲਿਆ, ਕਦੇ ਕੋਈ ਹੋ ਗਿਆ, ਕਦੇ ਕੋਈ ਰਹਿ ਗਿਆ, ਬਸ ਇਸ ਤਰ੍ਹਾਂ ਰੂਟੀਨ ਚੱਲਦਾ ਰਹਿੰਦਾ। ਵੈਸੇ ਮੈਂ ਤੁਹਾਡੇ ਨਾਲ ਆਹ ਵੀਡੀਓ ਵਿੱਚ ਨਾ ਅੱਜ ਦੀ ਡਸਟਿੰਗ ਬਹੁਤ ਘੱਟ ਸ਼ੇਅਰ ਕੀਤੀ, ਬਹੁਤ ਛੋਟੇ ਛੋਟੇ ਕਲਿੱਪਸ ਸ਼ੇਅਰ ਕੀਤੇ ਨੇਗੇ। ਅਤੇ ਉੱਪਰ ਵਾਲਾ ਬੈੱਡ ਆ, ਇੱਕ ਭੈਣ ਦਾ ਕਮੈਂਟ ਆਇਆ, ਤੁਸੀਂ ਕਦੇ ਉੱਪਰ ਵਾਲਾ ਬੈੱਡ ਜ਼ਰੂਰ ਦਿਖਾਇਓ। ਇਹ ਉੱਪਰ ਵਾਲਾ ਬੈੱਡ ਬਸ ਸਿੰਪਲ ਇੱਕ ਗੱਦਾ ਹੀ ਰੱਖਿਆ ਹੋਇਆ ਉੱਪਰ, ਹੋਰ ਕੁਛ ਨਹੀਂ ਹੈਗਾ। ਇੱਦਾਂ ਇਹ ਬੈੱਡ ਬਣਾਇਆ ਹੋਇਆ, ਡੂੰਘਾ ਕਰਕੇ ਨਾ ਵਿੱਚੋਂ ਇੱਕ ਗੱਦਾ ਵਿੱਚ ਫਿੱਟ ਕਰਿਆ ਹੋਇਆ ਹੈਗਾ। ਅਤੇ ਹੋ ਗਿਆ ਬੈੱਡ। ਬੇਟਾ ਜਦੋਂ ਬੇਟਾ ਉਰੇ ਹੁੰਦਾ ਸੀ, ਚਲੋ ਉਹ ਤਾਂ ਕਦੇ ਕਦੇ ਪੈ ਜਾਂਦਾ ਸੀ, ਯੂਜ਼ 'ਚ ਆ ਜਾਂਦਾ ਸੀ। ਹੁਣ ਇਹ ਖਾਲੀ ਪਿਆ, ਬਸ ਚਾਦਰ ਚੱਕ ਲੈਂਦੇ, ਧੋ ਲੈਂਦੇ, ਹੋਰ ਵਿਛਾ ਦਿੰਦੇ ਹਾਂ। ਅਤੇ ਸਵੇਰੇ ਚੱਲ ਰਿਹਾ ਮੇਰਾ ਡਸਟਿੰਗ ਦਾ ਰੂਟੀਨ। ਅੱਜ ਕੋਈ ਦਾਲ ਸਬਜ਼ੀ ਮੇਰੇ ਕੋਲ ਕੋਈ ਹੈ ਨਹੀਂ ਸੀ ਬਣਾਉਣ ਵਾਸਤੇ, ਅਤੇ ਫਿਰ ਦਵਿੰਦਰ ਕਹਿੰਦੇ ਦਾਲ ਵਾਲੇ ਪਰੌਂਠੇ ਬਣਾ ਲਿਓ। ਅਤੇ ਮੈਂ ਦਾਲ ਵਾਲਾ ਆਟਾ ਗੁੰਨਣਾ ਸੀ ਹਜੇ। ਮੈਂ ਕਿਹਾ ਚਲੋ ਆਟਾ ਗੁੰਨ ਕੇ ਹਲੇ ਪਹਿਲਾਂ ਹੀ ਰੱਖ ਦਿੰਦੇ, ਕਈ ਵਾਰ ਨਮਕ ਵਗੈਰਾ ਪਾਉਂਦੇ ਵਿੱਚ ਢਿੱਲਾ ਹੋ ਜਾਂਦਾ ਪਿਆ। ਮੈਂ ਕਿਹਾ ਚਲੋ ਠਹਿਰ ਕੇ ਗੁੰਨੂਗੀ ਆਟਾ ਵੀ, ਇੰਨੇ ਮੈਂ ਡਸਟਿੰਗ ਕਰ ਲੈਂਦੀ ਹਾਂ। ਅਤੇ ਕੱਪੜੇ ਵੀ ਨਹੀਂ ਧੋਣੇ ਸੀ ਅੱਜ, ਅਤੇ ਹੋ ਗਈ ਡਸਟਿੰਗ ਵਾਲ। ਜਿਸ ਦਿਨ ਕੱਪੜੇ ਧੋਣੇ ਫਿਰ ਡਸਟਿੰਗ ਉਸ ਦਿਨ ਨਹੀਂ ਹੁੰਦੀ। ਕਦੇ ਕਦਾਈ ਕੀ ਕਹਿਣਾ ਮੈਂ ਕਰ ਲਾਂ, ਨਹੀਂ ਜ਼ਿਆਦਾਤਰ ਜਿਸ ਦਿਨ ਕੱਪੜੇ ਧੋਣੇ ਮੈਂ ਉਸ ਦਿਨ ਡਸਟਿੰਗ ਫਿਰ ਹੁੰਦੀ ਨਹੀਂ, ਕਿਉਂਕਿ ਕੱਪੜਿਆਂ ਦੇ ਗੇੜੇ ਮਾਰਨੇ ਪੈਂਦੇ ਨੇ ਵਾਰੀ ਵਾਰੀ। ਅਤੇ ਇਸ ਕਰਕੇ ਫਿਰ ਉਸ ਦਿਨ ਮੈਂ ਡਸਟਿੰਗ ਅਵੋਇਡ ਕਰਦੀ ਹੁੰਦੀ ਜਿਸ ਦਿਨ ਕੱਪੜੇ ਧੋਤੇ ਜਾਣ।
ਬਸ ਘਰਾਂ ਵਿੱਚ ਕੰਮ ਤਾਂ ਦੇਖੋ ਮੁੱਕਦੇ ਨਹੀਂ, ਸਵੇਰੇ ਹੀ ਸ਼ੁਰੂ ਹੋ ਜਾਂਦੇ ਨੇ, ਹੈ ਨਾ। ਕਰ ਲਓ, ਛੱਡ ਲਓ, ਕੋਈ ਹੋ ਜਾਂਦਾ, ਕੋਈ ਰਹਿ ਜਾਂਦਾ, ਕੋਈ ਆਪਾਂ ਕਰ ਲਿਆ, ਕੋਈ ਆਪਾਂ ਫੇਰ ਅੱਗੇ ਪੈਂਡਿੰਗ ਰੱਖ ਲਿਆ, ਚੱਲੀ ਜਾਂਦਾ ਹੁੰਦਾ ਰੂਟੀਨ ਕੰਮਾਂ ਕਾਰਾਂ ਦਾ। ਅਤੇ ਬਸ ਮੈਨੂੰ ਵੀ ਐਂ ਸੀ ਬੱਚਾ ਆਹ ਡਸਟਿੰਗ ਹੋ ਜੇ ਰੂਮਸ ਦੀ, ਵੀ ਇਹ ਨਾ ਹੋਵੇ ਮੈਂ ਡੀਪ ਕਲੀਨ ਕੀਤੇ ਨੇ ਅਤੇ ਉਸ ਤੋਂ ਬਾਅਦ ਮੈਂ ਡਸਟਿੰਗ ਕਰਾਂ ਅਤੇ ਹੋਰ ਜ਼ਿਆਦਾ ਗੰਦੇ ਹੋ ਜਾਣ। ਰੂਮਸ 'ਤੇ ਡਸਟਿੰਗ ਕਰਕੇ ਫਿਰ ਮੈਂ ਕਿਹਾ ਡਾਈਨਿੰਗ ਟੇਬਲ 'ਤੇ ਵੀ ਕੱਪੜਾ ਮਾਰ ਦਿੰਦੀ ਹਾਂ। ਡਾਈਨਿੰਗ ਟੇਬਲ ਲੱਗ ਗਈ ਸਾਫ਼ ਕਰਨ। ਮੈਂ ਇਹ 'ਚ ਨਾ ਉਹ ਪਈ ਸੀ ਵਰਤਮਾਨ ਛੋਟੇ ਛੋਟੇ ਅਚਾਰ ਵਾਲੇ, ਮੈਂ ਦੇਖ ਰਹੀ ਸੀ ਵੀ ਅਚਾਰ ਇਹਨਾਂ 'ਚ ਹੈਗਾ ਵੀ ਇੱਕ ਪਾਉਣ ਵਾਲਾ। ਅਚਾਰ ਇਹਨਾਂ 'ਚ ਖਤਮ ਹੋਇਆ ਹੋਇਆ ਸੀ, ਪਾਉਣ ਵਾਲਾ ਅੰਬ ਦਾ ਅਚਾਰ ਹੈ ਨਹੀਂ ਸੀ ਇੱਕ ਵਿੱਚ। ਅਤੇ ਮੈਂ ਕਿਹਾ ਚਲੋ ਇੱਕ ਵਾਰ ਮੇਰੀ ਨਿਗਾਹ ਮਾਰ ਲਾਂ, ਫਿਰ ਮੈਂ ਜੋ ਮੇਰਾ ਟਾਈਮ ਮਿਲੂਗਾ ਇਹ 'ਚ ਅਚਾਰ ਰੀਫਿਲ ਕਰ ਦੂੰਗੀ। ਅਤੇ ਮੇਰਾ ਵੇਇੰਗ ਸਕੇਲ ਡਾਈਨਿੰਗ ਟੇਬਲ 'ਤੇ ਹੀ ਹੁੰਦਾ ਗਾ, ਕਿਉਂਕਿ ਰੋਜ਼ ਸਵੇਰੇ ਮੋਰਨਿੰਗ 'ਚ ਵੇਟ ਚੈੱਕ ਕਰਨਾ ਹੁੰਦਾ, ਫਿਰ ਮੈਂ ਇੱਥੇ ਹੀ ਰੱਖਦੀ ਹੁੰਦੀ ਇਹਨੂੰ। ਡਾਈਨਿੰਗ ਟੇਬਲ ਦੇ ਨਾਲ ਨਾਲ ਡਾਈਨਿੰਗ ਟੇਬਲ ਵਾਲੀਆਂ ਚੇਅਰਸ 'ਤੇ ਵੀ ਕੱਪੜਾ ਮਾਰ ਦੂੰਗੀ। ਹੁਣ ਡਾਈਨਿੰਗ ਟੇਬਲ ਦੇ ਨਾ ਨੀਚੇ ਫਰੇਮ ਆ, ਨੀਚਲਾ ਫਰੇਮ ਉਹ ਵੀ ਡੀਪ ਕਲੀਨ ਕਰਨ ਵਾਲਾ। ਫਿਰ ਮੈਂ ਕਿਹਾ ਚਲੋ ਮੈਂ ਉਹ ਕਦੇ ਫੇਰ ਕਰੂੰਗੀ ਟਾਈਮ ਕੱਢ ਕੇ, ਕਿਉਂਕਿ ਉਹ 'ਤੇ ਟਾਈਮ ਜ਼ਿਆਦਾ ਲੱਗੂਗਾ ਨੀਚੇ ਝੁੱਕ ਕੇ। ਹੁਣ ਤਾਂ ਮੈਂ ਹੋਰ ਕੰਮ ਵੀ ਕਰ ਲਏ ਅਤੇ ਫਿਰ ਉਹ ਟਾਈਮ ਕਦੇ ਸਪੈਸ਼ਲ ਕੱਢ ਕੇ ਹੀ ਕਰਨਾ ਪਊਗਾ, ਮਨ ਜਿਹਾ ਬਣਾ ਕੇ ਵੀ ਚਲੋ ਅੱਜ ਡੀਪ ਕਲੀਨ ਕਰਨਾ, ਕਿਉਂਕਿ ਅੱਛੀ ਤਰ੍ਹਾਂ ਕਰਨਾ ਪਊ, ਟਾਈਮ ਦੇਣਾ ਪਊ ਉਹ ਚੀਜ਼ ਨੂੰ, ਕਿਉਂਕਿ ਫਿਰ ਉਹ ਡਸਟਿੰਗ ਉਹ ਚੀਜ਼ ਦੀ ਰੋਜ਼ ਰੋਜ਼ ਨਹੀਂ ਹੁੰਦੀ ਹੈਗੀ। ਅਤੇ ਹੁਣ ਮੈਂ ਲੱਗ ਗਈ ਸੀ ਆਪਣੇ ਰੂਮ ਦੀ ਡਸਟਿੰਗ ਕਰਨੀ ਸੀ। ਮੈਂ ਕਿਹਾ ਚਲੋ ਡਸਟਿੰਗ ਕਰਨ ਤੋਂ ਪਹਿਲਾਂ ਬੈੱਡ ਸ਼ੀਟ ਚੇਂਜ ਕਰ ਦਈਏ। 5-6 ਦਿਨ ਹੋ ਗਏ, ਵੀਕ ਹੀ ਹੋ ਗਿਆ, ਇੱਕ ਹਫ਼ਤਾ ਹੀ ਹੋ ਗਿਆ ਮੈਨੂੰ ਤਾਂ ਲੱਗਦਾ ਵਿਛਾਈ ਨੂੰ। ਬੈੱਡ ਸ਼ੀਟ ਚੇਂਜ ਕਰ ਦਿੰਦੇ ਪਹਿਲਾਂ। ਬਸ ਇੱਕ ਆਦਤ ਜਿਹੀ ਬਣੀ ਹੋਈ, 5 ਦਿਨ ਜਦੋਂ ਹੋ ਗਏ ਨਾ ਫਿਰ ਐਂ ਲੱਗੀ ਜਾਂਦਾ ਵੀ ਇੰਨੇ ਦਿਨ ਹੋ ਗਏ, ਬੈੱਡ ਸ਼ੀਟ ਚੇਂਜ ਕਰਨੀ ਹੈ, ਚੇਂਜ ਕਰਨੀ ਹੈ। ਅਤੇ ਹੁਣ ਉਹ ਗੱਲ ਤਾਂ ਹੈ ਨਹੀਂ ਵੀ ਗੰਦੇ ਹੁੰਦੇ ਨੇ, ਗੰਦੀਆਂ ਤਾਂ ਹੁੰਦੀਆਂ ਹੀ ਨਹੀਂ ਹੈਗੀਆਂ ਬੈੱਡ ਸ਼ੀਟਸ ਬਿਲਕੁਲ ਵੀ। ਬਸ ਇੱਕ ਆਪਦੇ ਆਪ ਨੂੰ ਹੁੰਦਾ ਵੀ ਚੇਂਜ ਕਰਦੇ, ਇੰਨੇ ਦਿਨ ਹੋ ਗਏ ਵਿਛਾਈ ਨੂੰ। ਅਤੇ ਮੌਸਮ ਹੈ ਨਾ ਸਿੱਲਾ ਸਿੱਲਾ ਸਲਾਬਾ ਜਿਹਾ ਨਾ, ਐਂ ਲੱਗਦਾ ਹੁੰਦਾ ਵੀ ਸਾਰੇ ਕਾਸੇ ਨੂੰ ਧੁੱਪ ਲਵਾ ਦੇ ਇੱਕ ਵਾਰ ਅੰਦਰ ਨਾ, ਉਹ ਹੋ ਜਾਂਦਾ ਕੁਛ ਪਸੀਨਾ ਆਉਂਦਾ, ਆਪਾਂ ਜਦੋਂ ਪੈਂਦੇ ਹਾਂ, ਲੇਟਦੇ ਹਾਂ, ਪਸੀਨਾ ਢੂਹੀ ਨਾਲ ਦੇਖੋ ਆਉਂਦਾ ਹੀ ਆਉਂਦਾ ਜਦੋਂ ਬੈੱਡ ਨਾਲ ਢੂਹੀ ਲੱਗ ਜਾਂਦੀ ਆ। ਮੇਰਾ ਬੜਾ ਦਿਲ ਕਰ ਰਿਹਾ ਸੀ ਮੈਂ ਗੱਦਿਆਂ ਨੂੰ ਧੁੱਪ ਲਵਾ ਦਾਂ, ਪਰ ਫਿਰ ਬਸ ਇਕੱਲੇ ਕੰਮ ਕਰਨ ਤੋਂ ਨਾ ਮਨ ਬਹੁਤ ਘਬਰਾਉਂਦਾ, ਐਂ ਲੱਗੂ ਵੀ ਕੋਈ ਹੋਵੇ ਨਾਲ ਨਾ ਚੱਕ ਤਰ ਕਰਨ ਵਾਲਾ ਕੰਮ ਸੌਖਾ ਹੋ ਜੇ। ਅਤੇ ਬੈੱਡਸ਼ੀਟ ਨੀਚੇ ਵਾਲੀ ਮੈਂ ਸੇਮ ਝਾੜ ਕੇ ਵਿਛਾਤੀ ਸੀ। ਹੁਣ ਲੱਗੀ ਸੀ ਮੈਂ ਡਸਟਿੰਗ ਕਰਨ, ਵੀ ਡਸਟਿੰਗ ਕਰਦੀ ਰੂਮ ਦੀ, ਫਿਰ ਉੱਪਰ ਵਾਲੀ ਬੈੱਡਸ਼ੀਟ ਵਿਛਾਊਂਗੀ। ਅਤੇ ਉੱਧਰੋਂ ਖਾਣੇ ਦਾ ਟਾਈਮ ਵੀ ਸੀ, ਮੈਨੂੰ ਐਂ ਲੱਗੀ ਪਈ ਸੀ ਭੁੱਖ, ਅਤੇ ਮੈਨੂੰ ਐਂ ਸੀ ਦਵਿੰਦਰ ਆਉਣ ਤਾਂ ਖਾਣਾ ਵੀ ਚਲੋ ਇਕੱਠੇ ਬਣਾ ਲਈਏ, ਖਾ ਲਈਏ। ਮੈਂ ਵੀ ਦਾਲ ਵਾਲਾ ਪਰੌਂਠਾ ਹੀ ਖਾਣਾ ਅੱਜ। ਕਈ ਵਾਰ ਮੇਰਾ ਵੀ ਦਿਲ ਕਰਦਾ ਹੁੰਦਾ ਵੀ ਚਲੋ ਮੈਂ ਅਲੱਗ ਕੀ ਬਣਾਵਾਂ ਕਦੇ ਕਦੇ, ਹੈ ਨਾ, ਅਤੇ ਵੀ ਚਲੋ ਜੋ ਘਰੇ ਹੈਗਾ ਬਣ ਰਿਹਾ ਠੀਕ ਹੈ, ਖਾ ਲਾ। ਉਹ ਵੈਸੇ ਦਾਲ ਵਾਲਾ ਪਰੌਂਠਾ ਮੈਨੂੰ ਘੱਟ ਹੀ ਚੰਗਾ ਲੱਗਦਾ, ਪਰ ਕਦੇ ਕਦੇ ਮੈਂ ਖਾ ਲੈਂਦੀ ਕਦੇ। ਇਹ ਵਿਛਾ ਦਿੰਦੇ ਉੱਪਰ ਵਾਲੀ ਬੈੱਡਸ਼ੀਟ। ਡਸਟਿੰਗ ਹੋ ਗਈ ਰੂਮ ਦੀ, ਹਾਲੇ ਡਰੈਸਿੰਗ ਰੂਮ ਦੀ ਅਤੇ ਬਾਥਰੂਮ ਦੀ ਡਸਟਿੰਗ ਰਹਿੰਦੀ ਹੈ, ਅਤੇ ਰੂਮ ਦੀ ਹਜੇ ਮੈਂ ਇਕੱਲੀ ਕਰੀ ਹੈ। ਮੈਨੂੰ ਐਂ ਸੀ ਦਵਿੰਦਰ ਆ ਕੇ ਵੀ ਖਾਣਾ ਨਾ ਕਹਿ ਦੇਣ ਕਿਤੇ, ਇਹ ਕੰਮ ਮੈਂ ਇੱਕ ਵਾਰ ਰੂਮ ਵਾਲਾ ਕੰਪਲੀਟ ਕਰਦਾ, ਫਿਰ ਆਪਾਂ ਚਲੋ ਰੂਮ 'ਚ ਬੈਠ 'ਤੇ ਜੇ ਹੋ ਜਾਂਦਾ, ਜੇ ਇੱਕ ਵਾਰ ਬੈੱਡਸ਼ੀਟ ਵਿਛ ਡਸਟਿੰਗ ਹੋ ਜੇ, ਬੈਠਣ ਜੋਗਾ ਜਿਹਾ ਹੋ ਜਾਂਦਾ।
ਰੂਮ ਕਰਤਾ ਕਲੀਨ। ਹਾਲੇ ਮੇਰੇ ਕੱਪੜੇ ਚੇਅਰ 'ਤੇ ਪਏ ਨੇ ਡਸਟਿੰਗ ਵਾਲੇ, ਕਿਉਂਕਿ ਫਿਰ ਉੱਧਰ ਮੈਂ ਜਾਂਦੀ ਹਾਂ, ਡਰੈਸਿੰਗ ਰੂਮ 'ਚ ਜਾਂਦੀ ਹਾਂ, ਉੱਧਰ ਡਸਟਿੰਗ ਕਰਦੀ ਹਾਂ। ਅਤੇ ਮੈਂ ਕਿਹਾ ਚਲੋ 2 ਮਿੰਟ ਰੈਸਟ ਕਰ ਲਈਏ, ਮੈਂ ਫੋਨ ਚੱਕ ਲਿਆ, ਆਪਦਾ ਫੋਨ ਸਕਰੋਲ ਕਰ ਲਈਏ, ਨਾਲੇ ਪਾਣੀ ਦਾ ਗਲਾਸ ਪੀ ਲਈਏ। ਛੋਟੇ ਛੋਟੇ ਬ੍ਰੇਕਸ ਲੈਣੀਆਂ ਵੀ ਵਿੱਚ ਜ਼ਰੂਰੀ ਹੁੰਦੀਆਂ ਨੇ ਕੰਮ ਦੇ ਵਿੱਚ, ਵੀ ਆਪਾਂ ਬ੍ਰੇਕ ਲੈ ਲਈਏ ਅਤੇ ਕੰਮ ਵੀ ਕਰੀਏ, ਹੈ ਨਾ, ਅਤੇ ਇਹ ਨਾ ਹੋਵੇ ਲਗਾਤਾਰ ਵੀ ਲੱਗੇ ਰਹੀਏ। ਅਤੇ ਪਾਣੀ ਵੀ ਨਾਲ ਜ਼ਰੂਰ ਆਪਦਾ ਧਿਆਨ ਰੱਖਿਆ ਕਰੋ ਮੇਰੇ ਭੈਣੋ, ਪਾਣੀ ਦਾ, ਪਾਣੀ ਜ਼ਰੂਰ ਪੀਆ ਕਰੋ। ਸਵੇਰੇ ਬ੍ਰੇਕਫਾਸਟ ਤੋਂ ਪਹਿਲਾਂ ਪਹਿਲਾਂ ਮੇਰਾ 1 ਲੀਟਰ ਪਾਣੀ, ਇਹ ਮੇਰਾ ਟਾਰਗੇਟ ਹੁੰਦਾ ਵੀ 1 ਲੀਟਰ ਪਾਣੀ ਮੈਂ ਆਪਣਾ ਕੰਪਲੀਟ ਕਰ ਲਾਂ। ਅਤੇ ਬ੍ਰੇਕਫਾਸਟ ਤੋਂ ਪਹਿਲਾਂ 8:30 ਤੋਂ ਪਹਿਲਾਂ ਪਹਿਲਾਂ 1 ਲੀਟਰ ਪਾਣੀ ਮੈਂ ਆਪਦਾ ਪੀ ਲੈਂਦੀ ਹੁੰਦੀ ਹਾਂ। ਪਾਣੀ ਪੀਣਾ ਵੀ ਬਹੁਤ ਜ਼ਿਆਦਾ ਜ਼ਰੂਰੀ, ਕਿਉਂਕਿ ਪਸੀਨਾ ਆਉਂਦਾ ਹੈ ਨਾ, ਪਾਣੀ ਆਪਣਾ ਲਾਈਕ ਬੋਡੀ ਦਾ ਪਾਣੀ ਘੱਟ ਜਾਂਦਾ, ਪਾਣੀ ਦੀ ਕਮੀ ਹੋ ਜਾਂਦੀ, ਪਾਣੀ ਜ਼ਰੂਰ ਪੀਣਾ ਚਾਹੀਦਾ। ਬੈੱਡਸ਼ੀਟ ਪਈ ਸੀ ਧੋਣ ਲਈ, ਲਾਂਡਰੀ ਬਕਟ 'ਚ ਪਾ ਦੇਣੀ ਆ। ਟਾਈਮ ਹੋ ਰਿਹਾ 2:15 ਦਾ, 2:15 ਹੋ ਗਏ ਅਤੇ ਮੈਂ ਕਰਨੀ ਸੀ ਆਪਣੀ ਕਬੜ ਸਾਫ਼, ਪਰ ਮੈਂ ਡਬਲ ਮਾਈਂਡਡ ਹੋਈ ਪਈ ਵੀ ਕਰਾਂ ਜਾਂ ਨਾ ਕਰਾਂ, ਹੈ ਨਾ। ਕਰਨੀ ਤਾਂ ਹੈਗੀ ਹੈ, ਨਾ ਕਰਨ ਦਾ ਇਹ ਭਾਵ ਕਿ ਦਵਿੰਦਰ ਆਉਣ ਵਾਲੇ ਘਰੇ, ਜੋ ਆ ਗਏ ਬੈੱਡ 'ਤੇ ਕੱਪੜੇ ਖਿੰਡੇ ਹੋਣਗੇ, ਬੈੱਡ ਵੀ ਨਹੀਂ ਖਾਲੀ ਹੋਊ ਅਤੇ ਮੇਰਾ ਕੰਮ ਵੀ ਵਿੱਚ ਰਹਿ ਜੂ, ਦੋਨੇ ਗੱਲਾਂ ਹੀ ਹੋ ਜਾਣਗੀਆਂ। ਉਹਨਾਂ ਨੂੰ ਕਰਕੇ ਪੁੱਛਿਆ, ਕਹਿੰਦੇ ਵੀ ਮੈਨੂੰ 15-20 ਮਿੰਟ ਲੱਗਣਗੇ, ਵੀ ਹੁਣ 20 ਮਿੰਟ ਅਤੇ 40 ਮਿੰਟ ਵੀ ਲੱਗ ਸਕਦੇ ਨੇ, ਹੈ ਨਾ, ਕੁਛ ਪਤਾ ਨਹੀਂ ਗਾ। ਫਿਰ ਜੇ ਮੈਂ ਕੱਪੜੇ ਖਿਲਾਰ ਲਏ, ਉਹਨਾਂ ਨੇ ਰੈਸਟ ਵੀ ਕਰਨਾ, ਉਹ ਚਾਹ ਪਾਣੀ ਵੀ ਮੈਥੋਂ ਮੰਗਣਗੇ, ਮੇਰਾ ਕੰਮ ਵੀ ਵਿੱਚ ਰਹੂਗਾ। ਤਾਂ ਕਰਕੇ ਮੈਂ ਹੁਣ ਕਬੜ ਸਾਫ਼ ਕਰਨ ਜੋਗੀ ਹਾਂ, ਉਹ ਕੰਮ ਮੇਰਾ ਵਿੱਚ ਪਿਆ। ਅਤੇ ਵੀਡੀਓ ਐਡੀਟਿੰਗ ਮੇਰੀ ਹੋ ਗਈ ਕੰਪਲੀਟ, ਅਤੇ ਮੈਂ ਸੋਚਿਆ ਚਲ ਹੁਣ ਇੰਨੇ ਮੈਂ ਪਾਠ ਕਰ ਲੈਂਦੀ ਹਾਂ, ਪਾਠ ਕਰ ਲੈਂਦੀ ਹਾਂ। ਅਤੇ ਫਿਰ ਉਹੀ ਮੈਂ ਦਵਿੰਦਰ ਆ ਗਏ, ਉਹਨਾਂ ਨੂੰ ਚਾਹ ਪਾਣੀ ਦੇ ਕੇ ਫਿਰ ਮੈਂ ਆਪਣੀ ਕਬੜ ਸੈੱਟ ਕਰੂੰਗੀ ਬਾਅਦ ਵਿੱਚ। ਫਿਰ ਸ਼ਾਮ ਨੂੰ ਮੈਂ ਬਾਹਰ ਵੀ ਕੰਮ ਕਰਨੇ ਨੇ, ਥੋੜ੍ਹੇ ਜਿਹੇ ਕੱਪੜੇ ਨੂੰ ਦੇਖੂੰਗੀ, ਉਹ ਵੀ ਮਸ਼ੀਨ 'ਚ ਕੱਢ ਦੂੰਗੀ। ਕਿਚਨ ਦੇ ਟੋਵਲ ਨੇ, ਡਸਟਿੰਗ ਵਾਲੇ ਕੱਪੜੇ ਨੇ, ਇੱਕ ਦਵਿੰਦਰ ਦੀ ਟਰਾਊਜ਼ਰ ਕੱਢੀ ਪਈ ਹੈ ਚੇਅਰ 'ਤੇ, ਕੱਲ੍ਹ ਦੀ ਕੱਲ੍ਹ ਮੈਂ ਕਬੜ ਸੈੱਟ ਕਰੀ ਸੀ ਉਹਨਾਂ ਦੀ, ਆਲਟਰੇਸ਼ਨ ਵਾਸਤੇ ਦੇਣੀ ਆ, ਟੇਲਰ ਨੂੰ ਫੋਨ ਕਰਨਾ ਵੀ ਘਰੋਂ ਫੜ ਕੇ ਲੈ ਜਾਣਗੇ ਉਹ ਟਰਾਊਜ਼ਰ ਅਤੇ ਆਲਟਰ ਕਰ ਦੇਣਗੇ ਨੀਚੋਂ ਲੈਂਥ ਉਹਦੀ। ਇਹ ਕੰਮ ਜੇ ਮੈਂ ਕਰਦੀ ਹਾਂ, ਹੁਣ ਕਰਦੇ ਸ਼ੁਰੂ ਕੰਮ। ਇੱਕ ਵਾਰ ਸੌਂ ਜਾਓ ਦੁਪਹਿਰੇ, ਮੈਂ ਸੌਂ ਗਈ ਸੀ ਅੱਜ, ਮੈਨੂੰ ਬੜੀ ਵਧੀਆ ਨੀਂਦ ਆਈ। ਕਦੇ ਨੀਂਦ ਆਉਂਦੀ ਦੁਪਹਿਰੇ ਮੈਨੂੰ, ਹਰ ਰੋਜ਼ ਨੀਂਦ ਨਹੀਂ ਆਉਂਦੀ। ਰੈਸਟ ਤਾਂ ਮੈਂ ਡੇਲੀ ਕਰਦੀ, ਅੱਖਾਂ ਮੀਚ ਕੇ ਇੱਕ ਵਾਰ ਪੈ ਜਾਂਦੀ ਵੀ ਜੇ ਨੀਂਦ ਆ ਜੇ, ਹੈ ਨਾ, ਪਰ ਕਦੇ ਕਦੇ ਵਧੀਆ ਨੀਂਦ ਆਉਂਦੀ। ਅੱਜ ਬਹੁਤ ਵਧੀਆ ਨੀਂਦ ਆਈ। ਫਿਰ ਜਿਸ ਦਿਨ ਨੀਂਦ ਆ ਜਾਏ ਨਾ, ਉਸ ਦਿਨ ਸਰੀਰ ਆਪਣਾ ਸੁਸਤ ਹੋ ਜਾਂਦਾ ਗਾ, ਫਿਰ ਉਸ ਤੋਂ ਬਾਅਦ ਕੰਮ 'ਤੇ ਲੱਗਣ ਨੂੰ ਜੀਅ ਨਹੀਂ ਕਰਦਾ। ਇਹ ਗੱਲ ਵੀ ਹੈਗੀ ਹੈ, ਨੀਂਦ ਆ ਕੇ ਸਰੀਰ ਹੌਲਾ ਵੀ ਹੋ ਜਾਂਦਾ ਅਤੇ ਮੇਰਾ ਤਾਂ ਸਰੀਰ ਇਹੋ ਜਿਹਾ ਸੁਸਤ ਹੋ ਜਾਂਦਾ, ਫਿਰ ਮੇਰਾ ਐਂ ਲੱਗੂ ਮੈਨੂੰ ਵੀ ਮੈਂ ਬੈਠੀ ਰਹਾਂ, ਮੈਂ ਕੰਮ ਹੀ ਨਾ ਕਰਾਂ, ਬੈਠੀ ਰਹਾਂ ਬਸ। ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ ਮੇਰਾ ਦੁਬਾਰੇ ਸੌਂ ਕੇ, ਐਂ ਲੱਗੂ ਬਸ ਪਈ ਲੇਟੀ ਰਵਾਂ ਜਾਂ ਮੈਂ ਬੈਠੀ ਰਵਾਂ, ਫੋਨ 'ਤੇ ਲੱਗੀ ਰਵਾਂ। ਪਰ ਫੋਨ 'ਤੇ ਲੱਗ ਕੇ ਕੋਈ ਹੱਲ ਨਹੀਂ, ਜਿਹੜੇ ਕੰਮ ਨੇ ਉਹ ਤਾਂ ਕਰਨੇ ਪੈਣਗੇ। ਲੱਗੀ ਆਪਾਂ ਆਪਣੇ ਕੰਮਾਂ 'ਤੇ, ਰੈਸਟ ਹੋ ਗਿਆ, ਖਾ ਲਿਆ ਪੀ ਲਿਆ, ਹੁਣ ਕੰਮਾਂ 'ਤੇ ਹੋਈਏ ਸਟਾਰਟ।
ਟਾਈਮ ਹੋ ਰਿਹਾ 3:30 ਦਾ। ਮੈਂ ਕੱਪੜੇ ਧੋ ਕੇ ਪਾ ਤੇ ਮੈਂ ਕਿਹਾ ਚਲੋ ਕਬੜ ਤਾਂ ਨਹੀਂ ਸੈੱਟ ਹੁੰਦੀ ਹੈਗੀ, ਕੱਪੜੇ ਧੋਏ ਮੈਂ ਥੋੜ੍ਹੇ ਜਿਹੇ ਕੱਪੜੇ ਸੀ, ਇੱਕ ਨਵੇਂ ਟੋਵਲ ਸੀ, ਨਵੇਂ ਟੋਵਲ ਕਰਕੇ ਮੈਨੂੰ ਇਹ ਹੋ ਗਿਆ ਮੈਂ ਧੋ ਦਾਂ, ਫਿਰ ਨਾਲ ਹੀ ਕੱਪੜੇ ਧੋਤੇ ਗਏ। ਥੋੜ੍ਹੇ ਸੇ ਨੇ, ਜ਼ਿਆਦਾ ਕੱਪੜੇ ਨਹੀਂ ਸੀ। ਬੈੱਡ ਸ਼ੀਟ ਹੈ, ਅਤੇ ਕੱਪੜੇ ਧੋਤੇ ਗਏ, ਉੱਪਰੋਂ ਬੱਦਲ ਵੀ ਦੇਖੋ ਕਿਵੇਂ ਹੋ ਰਿਹਾ, ਬਾਰਿਸ਼ ਤਾਂ ਨਹੀਂ ਮੈਨੂੰ ਲੱਗਦਾ, ਉਹ ਬੱਦਲ ਬੱਦਲ ਹੀ ਹੁੰਦਾ, ਰੋਜ਼ ਹੀ ਹੁੰਦਾ ਤੇ ਰੋਜ਼ ਦਾ ਹੀ ਕੰਮ ਆ। ਕੱਪੜੇ ਧੋਤੇ ਗਏ, ਚੱਲਦੇ ਅੰਦਰ ਹੁਣ ਪੀਨੇ ਚਾਹ ਦਾ ਟਾਈਮ ਹੋ ਗਿਆ, 3:30 ਹੋ ਗਏ। ਟਾਈਮ ਹੋ ਗਿਆ 7 ਵਜੇ ਦਾ, 7 ਵੱਜ ਗਏ ਅਤੇ ਮੈਂ ਹੁਣ ਵਾਕ ਕਰਕੇ ਹਟੀ ਹਾਂ। ਅੱਜ ਮੈਂ ਡਿਨਰ ਆਪਣਾ ਪਹਿਲਾਂ ਕਰ ਲਿਆ, ਮੈਂ ਬਣਾਈ ਸੀ ਕੱਦੂ ਦੀ ਸਬਜ਼ੀ ਅਤੇ ਮੈਂ ਵਾਕ ਕਰਨ ਤੋਂ ਪਹਿਲਾਂ ਹੀ ਡਿਨਰ ਕਰ ਲਿਆ ਸੀ, ਸਬਜ਼ੀ ਖਾ ਲਈ ਥੋੜ੍ਹੀ ਜਿਹੀ, ਮੈਂ ਦਹੀਂ ਖਾ ਲਈ ਅਤੇ ਮੈਂ ਫਿਰ ਵਾਕ ਕੀਤੀ ਅੱਜ। ਕਦੇ ਕਦੇ ਐਂ ਹੁੰਦਾ ਵੀ ਪਹਿਲਾਂ ਹੀ ਖਾ ਲਈਏ, ਥੋੜ੍ਹਾ ਜਿਹਾ ਪੇਟ ਆਪਦਾ ਵੀ ਮੈਨੇਜ ਰਵੇ, ਮੇਨਟੇਨ ਰਵੇ, ਹੈ ਨਾ, ਮਜ਼ੇ ਨਾਲ। ਕਈ ਵਾਰ ਐਂ ਹੋ ਜਾਂਦਾ। ਮੌਸਮ ਪੂਰਾ ਐਂ ਹੋਇਆ ਪਿਆ, ਬੱਦਲਵਾਈ ਜਮਾਂ, ਬੱਦਲ ਬੱਦਲ, ਬਾਰਿਸ਼ ਆਈ ਤਾਂ ਆਈ। ਬਹੁਤ ਜ਼ਿਆਦਾ ਗਰਮੀ ਹੋਈ ਪਈ ਆ, ਬਹੁਤ ਹੀ ਜ਼ਿਆਦਾ ਗਰਮੀ ਹੋਈ ਪਈ ਆ, ਚਿਪਚਿਪਾਹਟ, ਹਿਊਮਿਡਿਟੀ ਬਹੁਤ ਹੋਈ ਪਈ ਹੈ। ਸੋ ਹੁਣ ਚੱਲਾਂਗੇ ਅੰਦਰ, ਆਟਾ ਗੁੰਨਿਆ ਪਿਆ, ਫੁਲਕੇ ਲਾਉਣੇ, ਜਦੋਂ ਮੰਮੀ ਤੇ ਦਵਿੰਦਰ ਖਾਣਗੇ ਬਸ ਮੈਂ ਉਹਦੀ ਫੁਲਕਾ ਲਾ ਦੂੰਗੀ, ਮੇਰਾ ਤਾਂ ਕੰਮ ਡਨ ਹੈ। ਪਤਾ ਕੀ, weight loss ਕਰਕੇ ਨਾ ਕਾਫੀ ਜ਼ਿਆਦਾ ਮੈਂ ਆਪਦੇ ਆਪ ਨੂੰ ਚੇਂਜ ਕੀਤਾ, ਵੀ ਚੇਂਜ ਕਰਨਾ ਪਿਆ ਹੈ ਨਾ, ਕਿਉਂਕਿ weight loss ਕੀਤਾ, ਉਹ ਤੋਂ ਬਾਅਦ weight maintain ਵੀ ਕਰਨਾ, ਉਸ ਅਕੋਰਡਿੰਗ ਫਿਰ ਮੈਨੂੰ weight ਆਪਦਾ ਮੇਨਟੇਨ ਕਰਨ ਲਈ ਬਹੁਤ ਆਪਦੇ ਆਪ ਨੂੰ ਚੇਂਜ ਕਰਨਾ ਪਿਆ। ਪਹਿਲਾਂ ਮੈਂ 2 ਮੀਲਸ ਖਾਂਦੀ ਸੀ, ਹੁਣ ਮੈਂ 3 ਮੀਲਸ ਖਾਂਦੀ ਹਾਂ, ਉਦੋਂ ਵੱਧ ਖਾਂਦੀ ਹਾਂ ਹੁਣ ਮੈਂ। ਨਾਲੇ weight ਘਟਾਇਆ, ਨਾਲੇ ਆਪਾਂ ਉਦੋਂ ਵੱਧ ਖਾਧਾ ਹੈ ਨਾ। ਪਹਿਲਾਂ ਆਪਣੇ ਮਨ 'ਚ ਐਂ ਹੁੰਦਾ ਸੀਗਾ ਵੀ ਆਹ ਚੀਜ਼ ਖਾ ਲਈ ਭਾਰ ਵੱਧ ਜੂਗਾ, ਆਈਸਕ੍ਰੀਮ ਖਾ ਲਈ ਭਾਰ ਵੱਧ ਜੂਗਾ, ਪਨੀਰ ਖਾ ਲਿਆ weight ਵੱਧ ਜੂਗਾ, ਦਹੀਂ ਖਾ ਲਈ weight ਵੱਧ ਜੂਗਾ, ਇਹ ਵੀ ਮੋਟਾਪਾ ਲਿਆਊਗੀ। ਪਰ ਬਹੁਤ ਕੁਛ ਸਿੱਖਣ ਨੂੰ ਮਿਲਿਆ, ਬਹੁਤ ਕੁਛ ਸਿੱਖਿਆ। ਹੁਣ ਮੈਂ ਉਦੋਂ ਵੱਧ ਦਹੀਂ ਖਾਂਦੀ ਹਾਂ, ਪਨੀਰ ਖਾਂਦੀ ਹਾਂ, ਇਹੀਆਂ ਚੀਜ਼ਾਂ ਖਾਂਦੀ ਹਾਂ। ਅਤੇ ਪਹਿਲਾਂ ਮੈਂ ਡਰਦੀ ਖਾਂਦੀ ਨਹੀਂ ਸੀ, ਬਹੁਤ ਥੋੜ੍ਹੀ ਕੁਆਂਟਿਟੀ 'ਚ ਖਾਂਦੀ ਸੀ, ਯਾਨੀ ਕਿ ਇੰਨੇ ਜ਼ਿਆਦਾ ਨਹੀਂ ਖਾਂਦੀ। ਜਿਵੇਂ ਹੁਣ ਮੈਂ ਦਹੀਂ ਜਿਸ ਦਿਨ ਮੈਂ ਬ੍ਰੇਕਫਾਸਟ ਵਿੱਚ ਲਵਾਂ, ਮੈਂ ਪੂਰਾ ਇੱਕ ਵੱਡਾ ਬਾਊਲ ਭਰ ਕੇ ਲੈਂਦੀ ਹਾਂ, 200 ਗ੍ਰਾਮ ਦਹੀਂ ਹੁੰਦੀ ਹੈ, ਇੰਨੀ ਮੈਂ ਇਕੱਠੀ ਇੱਕ ਵਾਰੀ 'ਚ ਖਾਂਦੀ ਹਾਂ ਨਾ। ਇੰਨੀਆਂ ਚੰਗੀਆਂ ਚੰਗੀਆਂ ਚੀਜ਼ਾਂ ਤਾਂ ਮੈਂ ਪਹਿਲਾਂ ਨਹੀਂ ਖਾਧੀਆਂ ਕਦੇ, ਜਿੰਨੀਆਂ ਹੁਣ ਮੈਂ weight loss ਕਰਨ ਲਈ ਖਾਧੀਆਂ ਨੇ ਅਤੇ ਹੁਣ ਵੀ ਖਾ ਰਹੀ ਹਾਂ। ਅਤੇ ਬਹੁਤ ਵਧੀਆ ਲੱਗਦਾ, ਸਿੱਖਣ ਨੂੰ ਬਹੁਤ ਕੁਛ ਮਿਲਿਆ। ਪਹਿਲਾਂ ਤਾਂ ਇਹ ਹੁੰਦਾ ਸੀ ਵੀ ਜਿਹੜਾ ਕੁਛ ਮਿਲ ਗਿਆ ਆਪਾਂ ਖਾ ਲਿਆ, ਕਦੇ ਇਹ ਨਹੀਂ ਦੇਖਿਆ ਸੀ ਕਿਹੜੇ ਮੀਲ ਵਿੱਚ ਪ੍ਰੋਟੀਨ ਆ, ਕਿਹੜੇ ਮੀਲ ਵਿੱਚ ਫਾਈਬਰ ਹੈ, ਕਦੇ ਨਹੀਂ ਦੇਖਿਆ। ਜੋ ਕੁਛ ਘਰੇ ਹੈਗਾ ਬਣ ਗਿਆ, ਠੀਕ ਆ, ਖਾ ਲਿਆ, ਹੈ ਨਾ। ਅਤੇ ਹੁਣ ਹਰ ਮੀਲ 'ਚ ਆਪਾਂ ਨੂੰ ਐਂ ਦੇਖਣਾ ਪੈਂਦਾ ਵੀ ਪ੍ਰੋਟੀਨ ਹੈਗਾ, ਫਾਈਬਰ ਹੈਗੀ, ਅੱਜ ਮੈਂ ਕੀ ਖਾਧਾ ਸੀ, ਕੱਲ੍ਹ ਨੂੰ ਮੈਂ ਕੀ ਖਾਣਾ। ਜਿਵੇਂ 2 ਦਿਨ ਲਗਾਤਾਰ ਹਰੀ ਸਬਜ਼ੀ ਖਾ ਲਈ, ਫਿਰ ਮੈਨੂੰ ਐਂ ਹੁੰਦਾ ਹੁਣ ਵੀ 2 ਦਿਨ ਚਣੇ ਰਾਜਮਾਂਹ, ਕੋਈ ਦਾਲ ਵਗੈਰਾ ਖਾਈਏ ਜਿਹਦੇ ਵਿੱਚ ਵਧੀਆ ਪ੍ਰੋਟੀਨ ਮਿਲੇ। ਫਿਰ ਜੇ 2 ਦਿਨ ਇਹੋ ਜਿਹੀ ਸਬਜ਼ੀ ਖਾ ਲੈਣ ਪ੍ਰੋਟੀਨ ਵਾਲੀ, ਫਿਰ ਐਂ ਹੁੰਦਾ ਫਾਈਬਰ ਨਹੀਂ ਆਪਾਂ ਡਾਈਟ 'ਚ ਲੈ ਰਹੇ, ਵੀ ਫਾਈਬਰ ਵੀ ਲਈਏ। ਪਤਾ ਐਂ ਲੱਗ ਗਿਆ ਖਾਣ ਪੀਣ ਦਾ, ਸਿੱਖਣ ਨੂੰ ਬਹੁਤ ਕੁਛ ਮਿਲਿਆ, ਆਪਣੇ ਆਪ ਨੂੰ ਬਹੁਤ ਚੇਂਜ ਕੀਤਾ। ਪਹਿਲਾਂ ਮੇਰਾ ਕੋਈ ਰੂਟੀਨ ਨਹੀਂ ਸੀ ਵਾਕ ਕਰਨ ਦਾ, ਕਦੇ ਕਰ ਲਈ, ਕਦੇ ਨਾ ਕਰ ਲਈ, ਕਦੇ 10 ਮਿੰਟ ਕਰ ਲਈ, ਪਰ ਹੁਣ ਮੇਰਾ ਇੱਕ ਪਰਮਾਨੈਂਟ ਟਾਈਮ ਫਿਕਸ ਆ ਮੇਰਾ ਰੋਜ਼ ਦਾ, ਵੀ ਮੈਂ 6:30 ਤੋਂ 7 ਅੱਧਾ ਘੰਟਾ ਵਾਕ ਕਰਨੀ ਕਰਨੀ। ਕਈ ਵਾਰ 10 ਮਿੰਟ, 5-10 ਮਿੰਟ ਵੱਧ ਵੀ ਲਾ ਲਈਦੇ ਨੇ, ਕਦੇ ਨਾ ਚਿੱਤ ਕਰੇ 5-10 ਮਿੰਟ ਘੱਟ ਵੀ ਲਾ ਲਈਦੇ ਨੇ, ਪਰ ਅੱਧਾ ਘੰਟਾ ਮੇਰਾ ਵਾਕ ਲਈ ਫਿਕਸ ਹੈ ਵੀ ਮੈਂ ਆਪਣੀ ਵਾਕ ਲਈ ਟਾਈਮ ਕੱਢਣਾ ਹੀ ਕੱਢਣਾ। ਇਹ ਨਹੀਂ ਹੈਗਾ ਵਾਕ ਨਾਲ ਆਪਾਂ ਪਤਲੇ ਹੁੰਦੇ ਹਾਂ, ਨਹੀਂ, ਪਤਲੇ ਡਾਈਟ ਨਾਲ ਹੋਵਾਂਗੇ, ਜੇ 80% ਡਾਈਟ ਨਾਲ, 20% ਵਾਕ ਜਾਂ ਐਕਸਰਸਾਈਜ਼ ਨਾਲ। ਪਰ ਵਾਕ ਕਰਨਾ ਇਹ ਕੀ ਹੁੰਦਾ, ਆਪਣਾ ਡਾਈਜੈਸਟਿਵ ਸਿਸਟਮ ਠੀਕ ਰਹਿੰਦਾ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਕੌਂਸਟੀਪੇਸ਼ਨ ਦੀ ਪ੍ਰੋਬਲਮ ਨਹੀਂ ਆਉਂਦੀ, ਹੈ ਨਾ, ਅਤੇ ਬੋਡੀ ਦੀ ਮੂਵਮੈਂਟ ਹੁੰਦੀ ਰਹਿੰਦੀ ਆ, ਕੁਛ ਨਾ ਕੁਛ ਕੈਲਰੀਜ਼ ਬਰਨ ਕਰ ਦਿਆਂਗੇ, ਇਹ ਫਾਇਦਾ ਹੋ ਜਾਂਦਾ। ਬਾਕੀ ਜੇ ਐਕਸਰਸਾਈਜ਼ ਕਰੋ, ਵਾਕ ਕਰੋ, ਕੁਛ ਵੀ ਕਰੋ, ਕੋਈ ਨਾ ਕੋਈ ਫਿਜ਼ੀਕਲ ਐਕਟੀਵਿਟੀ ਜ਼ਰੂਰੀ ਹੈਗੀ। ਅਤੇ ਬਹੁਤ ਵਧੀਆ ਲੱਗਦਾ ਮੈਨੂੰ ਕਿ ਮੈਂ ਆਪਦੇ ਆਪ ਵਾਸਤੇ ਟਾਈਮ ਕੱਢਦੀ ਹਾਂ, ਬਾਹਰ ਆਉਂਦੀ ਹਾਂ, ਵਾਕ ਕਰਦੀ ਹਾਂ, ਅੱਛਾ ਲੱਗਦਾ ਹੈਗਾ। ਅਤੇ ਆਪਣੀ ਡਾਈਟ ਵੱਲ ਵੀ ਮੈਂ ਪੂਰਾ ਵਧੀਆ ਧਿਆਨ ਦਿੰਦੀ ਹਾਂ, ਵਧੀਆ ਲੱਗਦਾ ਹੈਗਾ। ਅਤੇ ਚਲੋ ਜੀ, ਹੁਣ ਚੱਲਦੇ ਹਾਂ ਅੰਦਰ, ਗੱਲਾਂ ਬਾਤਾਂ ਹੋ ਗਈਆਂ।
ਕੱਪੜੇ ਧੋ ਲਏ ਸੀ ਮੈਂ ਸ਼ਾਮ ਨੂੰ, ਹੁਣ ਚੱਕੇ ਨੇ ਮੈਂ ਸਟੈਂਡ ਤੋਂ ਕੱਪੜੇ। ਕੁਛ ਮੈਂ ਪਹਿਲਾਂ ਉਤਾਰ ਗਈ ਸੀ ਗੁਰਦੁਆਰੇ ਜਾਂਦੀ, ਫਿਰ ਮੈਂ ਸਟੈਂਡ ਨਾ ਸ਼ੈੱਡ ਨੀਚੇ ਕਰ ਗਈ ਸੀ। ਤੇ ਹੁਣ ਕੱਪੜੇ ਉਤਾਰ ਕੇ ਅੰਦਰ ਰੱਖ ਕੇ ਆਈ ਹਾਂ। ਥੋੜ੍ਹੇ ਜਿਹੇ ਕੱਪੜੇ ਰਹਿ ਗਏ ਜਿਹੜੇ ਗਿੱਲੇ ਸਲਾਬੇ ਜਿਹੇ ਸੀ, ਉਹ ਅੰਦਰ ਹੀ ਪਾਤੇ। ਤੇ ਹੁਣ ਚੱਲੀਏ ਅੰਦਰ। ਮੌਸਮ ਪੂਰਾ ਬਾਰਿਸ਼ ਵਾਲਾ ਬਣਿਆ ਪਿਆ, ਬੱਦਲ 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 ਹੋਏ ਪਏ ਨੇ, ਬੜਾ ਵਧੀਆ ਲੱਗ ਰਿਹਾ ਮੌਸਮ ਦੇਖਣ ਨੂੰ, ਵਧੀਆ ਲੱਗ ਰਿਹਾ, ਪਰ ਗਰਮੀ ਬਹੁਤ ਜ਼ਿਆਦਾ ਹੋਈ ਪਈ, ਚਿਪਚਿਪਾਹਟ ਬਹੁਤ ਬਹੁਤ ਚਿਪਚਿਪਾਹਟ ਹੋਈ ਪਈ ਆ। ਐਂ ਨਾ ਪਸੀਨਾ ਨਿਕਲ ਰਿਹਾ ਅਤੇ ਚਿਪ ਚਿਪ ਹੋ ਰਹੀ, ਜਿਵੇਂ ਕੁਛ ਮਿੱਠਾ ਲੱਗਿਆ ਹੁੰਦਾ ਬੋਡੀ 'ਚ, ਐਂ ਹੋਇਆ ਪਿਆ।
ਹੁਣ ਆਈ ਸੀ ਸ਼ਾਮ ਨੂੰ ਮੈਂ ਅੰਦਰ ਅਤੇ ਡਿਨਰ ਤਾਂ ਮੈਂ ਆਪਦਾ ਪਹਿਲਾਂ ਹੀ ਜਲਦੀ ਕਰ ਲਿਆ ਸੀ ਅੱਜ। ਫਿਰ ਮੈਂ ਕਿਹਾ ਚਲੋ ਹੁਣ ਬਹਿ ਕੇ ਮੈਂ ਕਰਾਂਗੀ। ਫਿਰ ਮੈਂ ਜਿਹੜਾ ਮੇਰੇ ਬੈੱਡ ਦੇ ਨਾਲ ਸਾਈਡ ਟੇਬਲ ਹੈ ਤੇ ਡਰੋਅਰ ਸੈੱਟ ਕਰਨਾ ਸੀਗਾ। ਸਮਾਨ ਕਾਫੀ ਜ਼ਿਆਦਾ ਨਾ ਉੱਪਰ ਤੱਕ ਆਇਆ ਪਿਆ ਸੀਗਾ, ਐਂ ਲੱਗ ਰਿਹਾ ਸੀ ਭਰਿਆ ਪਿਆ, ਮਸਾਂ ਬੰਦ ਹੋ ਰਿਹਾ ਸੀਗਾ। ਅਤੇ ਕਈ ਦਿਨਾਂ ਤੋਂ ਸੋਚ ਰਹੀ ਸੀ ਸਫਾਈ ਕਰਨੀ ਹੈ। ਉਹੀ ਗੱਲ ਨਾ, ਪਹਿਲਾਂ ਤਾਂ ਆਪਾਂ ਕੰਮ ਸੋਚਦੇ ਹਾਂ ਕਈ ਦਿਨਾਂ ਤੋਂ, ਤਾਂ ਕਈ ਦਿਨ ਤਾਂ ਆਪਾਂ ਸੋਚਦੇ ਸੋਚਦੇ ਲੰਘਾ ਦਿੰਦੇ ਹਾਂ ਵੀ ਕਰਨਾ ਕੰਮ ਕਰਨਾ, ਹੈ ਨਾ। ਫਿਰ ਕਰਨ ਦੀ ਹਿੰਮਤ ਪੈਂਦੀ ਹੈ ਜਦੋਂ ਐਂ ਲੱਗਦਾ ਵੀ 2 ਦਿਨ 3 ਦਿਨ ਲੰਘ ਗਏ, ਆਪਾਂ ਕੰਮ ਦਾ ਗੀਤ ਹੀ ਬਣਾ ਰੱਖਿਆ ਵੀ ਤਾਂ ਕਰਨਾ ਹੀ ਪਊਗਾ, ਫਿਰ ਉਦੋਂ ਕਰਦੇ ਹਾਂ ਕੰਮ। ਅਤੇ ਮੈਂ ਵੀ ਸਮਾਨ ਸਾਰਾ ਡਰੋਰ ਦਾ ਬਾਹਰ ਕੱਢ ਲਿਆ, ਸੈਟਿੰਗ ਕਰਕੇ ਤੇ ਰੱਖਦੇ। ਕੁਛ ਤਾਂ ਬਿੱਲ ਇੰਨੇ ਜ਼ਿਆਦਾ ਨਿਕਲੇ ਨਾ, ਬਿੱਲ ਬਹੁਤ ਜ਼ਿਆਦਾ, ਅਤੇ ਕੁਛ ਹੋਰ ਚੀਜ਼ਾਂ ਵੀ ਐਕਸਟਰਾ ਨਿਕਲੇ, ਜਿਵੇਂ ਕੋਈ ਇੱਕ ਦੋ ਟਿਊਬਸ ਪਈਆਂ ਸੀ, ਕੋਈ ਥਰਮਾਮੀਟਰ ਪਿਆ ਸੀ, ਜੋ ਮੈਨੂੰ ਲੱਗ ਰਿਹਾ ਸੀ ਵੀ ਇਹ ਇੱਥੇ ਨਹੀਂ, ਮੈਡੀਸਨਸ ਵਾਲੇ ਡੱਬੇ ਵਿੱਚ ਹੋਣਾ ਚਾਹੀਦਾ, ਉੱਥੇ ਰੱਖ ਕੇ ਆਈ ਹਾਂ। ਕੁਛ ਮੇਰੀ ਪੁਰਾਣੀ ਐਨਕ ਸੀ, ਇਹਨੂੰ ਇਹ ਵੀ ਮੈਂ ਅਲੱਗ ਕੱਢਤੀ, ਮੈਂ ਕਿਹਾ ਚਲੋ ਹੁਣ ਲੋੜ ਤਾਂ ਹੈ ਨਹੀਂ, ਇਹ ਵੀ ਇੱਥੇ ਨਾ ਰੱਖੀ। ਅਤੇ ਇਸ ਤਰ੍ਹਾਂ ਚੀਜ਼ਾਂ ਕੱਢੀਆਂ, ਬਿੱਲ ਬਹੁਤ ਹੋ ਜਾਂਦੇ ਨੇ। ਕੁਛ ਟਾਈਮ ਤਾਂ ਆਪਾਂ ਨੂੰ ਬਿੱਲ ਸੰਭਾਲਣੇ ਪੈਂਦੇ ਨੇ 2-4 ਦਿਨ ਤਾਂ ਵੀ ਚਲੋ ਆਪਾਂ ਨੂੰ ਲੋੜ ਪੈ ਸਕਦੀ ਆ, ਪਰ ਫਿਰ ਉਹ ਆਪਾਂ ਸੰਭਾਲ ਕੇ ਅੰਦਰ ਰੱਖ ਲਾਂਗੇ, ਉਦੋਂ ਬਾਅਦ ਆਪਾਂ ਕੱਢਣੇ ਭੁੱਲ ਜਾਂਦੇ ਹਾਂ। ਕੁਛ ਇਸ ਤਰ੍ਹਾਂ ਬਿੱਲ ਕਾਫੀ ਜ਼ਿਆਦਾ ਨਿਕਲੇ ਸੀਗੇ। ਅਤੇ ਥੋੜ੍ਹਾ ਥੋੜ੍ਹਾ ਕਰਕੇ ਨਾ ਕਾਫੀ ਸਮਾਨ ਹੋ ਜਾਂਦਾ। ਸੈੱਲ ਨਿਕਲੇ, ਉਹ ਸੈੱਲ ਅਸੀਂ ਲੱਭਦੇ ਰਹਿੰਦੇ, ਕਿਤੇ ਮਿਲਦੇ ਨਹੀਂ ਜੇ ਲੋੜ ਪਵੇ। ਅਤੇ ਦੇਖਿਆ ਸੈੱਲ ਵੀ ਇਹਦੇ ਵਿੱਚ ਨਵੇਂ ਨਿਕਲੇ ਦੋ ਤਿੰਨ। ਲੋੜ ਪੈਣ ਤੋਂ ਚੀਜ਼ ਕਦੇ ਨਹੀਂ ਮਿਲੂ ਘਰ ਵਿੱਚ, ਸਾਡੇ ਤਾਂ ਸਪੈਸ਼ਲੀ ਕਦੇ ਮਿਲਦੀ ਨਹੀਂ ਲੋੜ ਪੈਣ 'ਤੇ। ਜਦੋਂ ਲੋੜ ਨਾ ਹੋਵੇ ਨਾ, ਸਾਹਮਣੇ ਚੀਜ਼ ਆਊਗੀ ਵੀ ਹਾਂ ਹੁਣ ਆਹ ਚੀਜ਼ ਆ ਪਈ ਆ, ਪਰ ਲੋੜ ਪੈਣ 'ਤੇ ਕਦੇ ਨਹੀਂ ਮਿਲਦੀ। ਸਮਾਨ ਹੀ ਘਰਾਂ ਵਿੱਚ ਇੰਨਾ ਹੁੰਦਾ, ਨਿੱਕੇ ਨਿੱਕੇ ਨਾਲ ਕਰਕੇ ਨਾ ਘਰ ਭਰੇ ਰਹਿੰਦੇ ਨੇ ਸਮਾਨ ਨਾਲ। ਅਤੇ ਇੱਦਾਂ ਹੌਲੀ ਹੌਲੀ ਮੈਂ ਕਰ ਲਈ ਡਰੋਰ ਦੀ ਸੈਟਿੰਗ। ਲਓ ਜੀ, ਡਰੋਰ ਹੋ ਗਿਆ ਸੈੱਟ, ਸਾਰਾ ਔਰਗਨਾਈਜ਼ ਕਰਤਾ ਸਮਾਨ ਪੂਰਾ ਵਧੀਆ ਚਿਣ ਕੇ ਰੱਖਤਾ, ਫਾਲਤੂ ਸਮਾਨ ਮੇਰੇ ਵਿੱਚੋਂ ਕੱਢਤਾ। ਦੋ ਤਿੰਨ ਤਾਂ ਇਹਦੇ ਵਿੱਚ ਮੇਰੇ ਬੁੱਕਸ ਪਈਆਂ ਨੇ ਜੋ ਮੈਂ ਰੀਡ ਕਰ ਲੈਂਦੀ, ਕਦੇ ਕੋਈ ਕਰ ਲੈਂਦੀ, ਕਦੇ ਕੋਈ ਕਰ ਲੈਂਦੀ ਹਾਂ। ਇਹਦੇ ਵਿੱਚ ਮੇਰੀ ਆਮਲਾ ਕੈਂਡੀ। ਇਸ ਤਰ੍ਹਾਂ ਇਹ ਸਮਾਨ ਸਾਰਾ ਆਪਾਂ ਚਿਣ ਕੇ ਔਰਗਨਾਈਜ਼ ਕਰਕੇ ਰੱਖਤਾ, ਵਧੀਆ ਵੀ ਲੱਗ ਰਿਹਾ ਆਪ ਨੂੰ। ਸੈਲੋ ਟੇਪ ਪਈ ਆ, ਫੈਵੀਕੋਲ ਪਈ ਆ, ਕਈ ਵਾਰ ਦਵਿੰਦਰ ਮੰਗ ਲੈਂਦੇ ਨੇ, ਫਿਰ ਮੈਂ ਕੋਲ ਹੀ ਰੱਖਦੇ। ਜੋ ਬੱਚੇ ਹੁੰਦੇ ਸੀ, ਬੱਚੇ ਆਪਦੇ ਰੂਮ 'ਚ ਰੱਖਦੇ ਸੀ, ਹੁਣ ਮੈਨੂੰ ਐਂ ਲੱਗਦਾ ਵੀ ਉੱਧਰ ਕਿਸੇ ਨੇ ਯੂਜ਼ ਨਹੀਂ ਕਰਨੀ, ਮੈਂ ਆਪਦੇ ਕੋਲ ਰੱਖ ਲਾਂ, ਹੈ ਨਾ। ਆਹ ਵਾਲੇ ਦੋ ਮੈਂ ਪਾਊਚ ਰੱਖੇ ਨੇ, ਇੱਕ ਵਿੱਚ ਮੈਂ ਬਿੱਲ ਪਾਉਂਦੀ ਹੁੰਦੀ ਹਾਂ, ਬਿਜਲੀ ਵਾਲੇ ਬਿੱਲ ਪੁਰਾਣੇ ਕੱਢ ਦਿੰਦੇ ਹਾਂ, ਜੇ ਕੋਈ ਨਵਾਂ ਆਉਂਦਾ 2-4 ਮਹੀਨਿਆਂ ਦੇ ਰੱਖ ਦਿੰਦੇ, ਉਹ ਤੋਂ ਪੁਰਾਣੇ ਕੱਢ ਦਿੰਦੇ। ਇੱਕ ਵਿੱਚ ਮੈਂ ਪਾਉਂਦੀ ਹੁੰਦੀ ਕੁਛ ਹੋਰ ਸਲਿੱਪਸ ਹੁੰਦੀਆਂ ਨੇ, ਦਵਿੰਦਰ ਮੈਨੂੰ ਫੜਾ ਦਿੰਦੇ ਨੇ ਵੀ ਆਹ ਤੁਸੀਂ ਸਲਿੱਪਸ ਰੱਖ ਲਓ, ਜਿਹਦੇ ਕਦੇ ਮੈਂ ਮੰਗੂੰਗਾ ਮੈਨੂੰ ਦੇ ਦਿਓ, ਹੈ ਨਾ। ਇੱਦਾਂ ਪਈਆਂ ਰਹਿੰਦੀਆਂ ਨੇ। ਕੁਛ ਆਹ ਚਾਰਜਰ ਦੀਆਂ ਲੀਡਸ ਨੇ, ਇਹ ਮੈਨੂੰ ਪਤਾ ਨਹੀਂ ਕੰਮ ਦੀਆਂ ਨਾ, ਪਤਾ ਨਹੀਂ ਕਿ ਨਹੀਂ ਕੰਮ ਦੀਆਂ ਹੈਗੀਆਂ, ਫਿਰ ਮੈਂ ਸਿੱਟ ਵੀ ਨਹੀਂ ਸਕਦੀ ਸੀ, ਇਹ ਪਈਆਂ ਨੇਗੀਆਂ। ਇਸ ਤਰ੍ਹਾਂ ਨਿੱਕੀਆਂ ਨਿੱਕੀ ਨਾਲ ਚੀਜ਼ਾਂ ਨਾਲ ਡਰੋਰ ਭਰ ਜਾਂਦੇ। ਇਹ ਬਿੱਲ ਇੰਨੇ ਮੈਂ ਕੱਢੇ ਆ ਜਿਹੜੇ ਆਪਾਂ ਸੰਭਾਲ ਕੇ ਰੱਖ ਲੈਂਦੇ ਵੀ ਚਲੋ ਕਦੇ ਦੇਖਣੇ ਪੈ ਜਾਂਦੇ ਨੇ। ਚਲੋ ਜੀ, ਹੁਣ ਕਰਦੇ ਵੀਡੀਓ the and, ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।